ਸਾਖੀ ਇੱਕ ਦਿਨ ਸੁਣਦੇ ਹੁੰਦੇ ਜੀ।
ਕਬੀਰ ਸਾਹਿਬ ਦਾ ਸਰੀਰ ਨਹੀਂ ਸੀ ਮਿਲਿਆ।
ਹਾਂਜੀ।
ਉਹ ਤਾਂ ਨਹੀਂ ਸੀ ਮਿਲਿਆ, ਲੜਾਈ ਹੋਣ ਹੋਣ ਲੱਗੀ ਸੀ। ਕਬੀਰ ਸਾਹਿਬ ਦਾ ਚੇਲਾ ਸੀ ਜੀ ਪਠਾਣ।
ਵਾਹਿਗੁਰੂ।
ਹਾਂ, ਪਠਾਣ ਸੀ ਤੇ ਉਧਰ ਉਹ ਵੀ ਬੜਾ ਤਕੜਾ ਬੰਦਾ ਸੀ। ਤੇ ਜਿਹੜਾ ਉਹਨਾਂ ਦਾ ਇੱਕ ਹਿੰਦੂ ਚੇਲਾ ਸੀ, ਨਾਮ ਮੈਂ ਭੁੱਲ ਗਿਆ ਉਹਦਾ, ਅਹ, ਤਰੋੜੀ ਮੱਲ ਸੀ, ਇੱਕ ਹੋਰ ਸੀ, ਪਤਾ ਨਹੀਂ ਪਤਾ ਨਹੀਂ ਕੁਝ ਇਦਾਂ ਹੀ ਕੋਈ ਨਾਂ ਸੀ।
ਬਿਜਲੀ ਖਾਨ ਪਠਾਨ।
ਉਹ ਲੜਾਈ ਹੋ ਚੱਲੀ ਸੀ ਉਹਨਾਂ ਦੀ। ਉਹ ਕਹਿੰਦੇ ਵੀ ਅਸੀਂ ਸੰਸਕਾਰ ਕਰਨਾ, ਉਹ ਕਹਿੰਦਾ ਅਸੀਂ ਦਬਾਉਣਾ। ਹੁਣ ਕਬੀਰ ਸਾਹਿਬ ਨੇ ਕਿਹਾ ਵੀ ਇਹ ਤਾਂ ਬੜਾ ਕੰਮ ਖਰਾਬ ਹੋਣਾ। ਤੇ ਉਹ ਕਹਿੰਦੇ ਵੀ ਸਰੀਰ ਨੂੰ ਹੀ ਲੋਪ ਕਰੋ, ਆਹੀ ਹਿਸਾਬ ਹੈ। ਜੇ ਸਰੀਰ ਲੋਪ ਕਰਾਂਗੇ, ਮਿਲੇ ਕੁਝ ਨਹੀਂ, ਆਪੇ ਲੜਾਈ ਬੰਦ ਹੋ ਜਾਣੀ। ਫਿਰ ਕਿਸੇ ਨੇ ਕਿਹਾ, ਕਹਿੰਦਾ ਅੰਦਰ ਦੇਖ ਤਾਂ ਲਓ, ਤੁਸੀਂ ਲੜਾਈ ਕਰਦੇ ਪਏ ਹੋ, ਅੰਦਰ ਹੈ ਵੀ ਕਿ ਨਹੀਂ। ਜਾਂ ਅੰਦਰ ਦੇਖਿਆ ਫੁੱਲ ਪਏ ਸੀ, ਉਹ ਸਰੀਰ ਲੋਪ ਕਰ ਲਿਆ। ਇਹ ਵਿੱਦਿਆ ਹੁੰਦੀ ਹੈ।
ਹਾਂਜੀ। ਇਹ
ਇਹ ਜਦੋਂ ਸਿੱਧੀਆਂ ਹੋ ਜਾਂਦੀਆਂ ਭਜਨ ਬੰਦਗੀ, ਸਿੱਧੀ ਇੰਨੀ ਕੁ ਹੋ ਜਾਂਦੀ ਹੈ ਵੀ ਤੁਸੀਂ ਇਹ ਸਰੀਰ ਨੂੰ ਲੋਪ ਕਰਕੇ ਕਿਤੇ ਵੀ ਜਾ ਸਕਦੇ ਹੋ।
ਹਾਂਜੀ।
ਭਜਨ ਬੰਦਗੀ ਹੁੰਦੀ ਹੈ। ਜਦੋਂ ਤੁਸੀਂ ਛੇ ਚੱਕਰਾਂ ਦੇ ਵਿੱਚੋਂ ਕੁੰਡਲਨੀ ਸ਼ਕਤੀ ਤੋਂ ਨੌ ਦੁਆਰਿਆਂ ਤੋਂ ਉੱਤੇ ਚਲੇ ਗਏ ਨਾ ਇੱਥੇ, ਫਿਰ ਉਹ ਰਿੱਧੀਆਂ ਸਿੱਧੀਆਂ ਸ਼ਕਤੀਆਂ ਪ੍ਰਗਟ ਹੋ ਜਾਂਦੀਆਂ।
ਹਾਂਜੀ।
ਹਵਾ 'ਚ ਵੀ ਉੱਡ ਸਕਦੇ ਹੋ, ਪਾਣੀ ਤੇ ਵੀ ਚੱਲ ਸਕਦੇ ਹੋ। ਅਹ ਸੰਤ ਕਰਤਾਰ ਸਿੰਘ ਭੈਰੋਂ ਮਾਜਰੇ ਵਾਲੇ ਝੀਲ ਤੇ ਤੁਰਦੇ ਹੁੰਦੇ ਸੀ, ਪਾਣੀ ਤੇ ਤੁਰਦੇ ਸੀ।
ਹਾਂ।
ਫਿਰ ਜਿਹੜਾ ਭਵਿੱਖ ਦਾ ਅੱਗੇ ਆਉਣ ਵਾਲਾ ਸਮਾਂ, ਜਿੱਦਾਂ ਹੁਣ ਅਸੀਂ ਦੱਸਦੇ ਹੁੰਦੇ ਹਾਂ ਵੀ ਆਹ ਕੰਮ ਹੋਏਗਾ, ਉਹ ਹੋਏਗਾ, ਜਿਹਨਾਂ ਨੇ ਤਾਂ ਮੰਨ ਲਿਆ ਉਹ ਸੁਖੀ ਰਹਿਣਗੇ, ਜਿਹਨਾਂ।
ਹਾਂਜੀ।